ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਗੱਲ ਹੁਣ ਸੁਨੀਲ ਜਾਖੜ ਦੀ ਵੀ ਕਰ ਲਈਏ। ਕਾਫੀ ਮੀਡੀਆ ਦੇ ਵਿੱਚ ਚਰਚਾਵਾਂ ਕਈ ਤਰ੍ਹਾਂ ਦੀਆਂ ਹੋਈਆਂ, ਉਸ ਨੂੰ ਲੈ ਕੇ ਕਲੈਰਿਟੀ ਵੀ ਬਾਅਦ ਵਿੱਚ ਦਿੱਤੀ ਗਈ। ਸੋ ਸੁਨੀਲ ਜਾਖੜ ਦੇ ਅਸਤੀਫੇ ਦਾ ਰੌਲਾ ਜਿਹੜਾ ਰਿਹਾ, ਇਸ ਦਾ ਅਸਲ ਸੱਚ ਕੀ ਹੈ, ਇਸ ਦਾ ਖੁਲਾਸਾ ਵੀ ਜ਼ਰੂਰ ਕਰਿਓ। ਤੇ ਦੂਜਾ, ਕੀ ਇਹ ਮੰਨਿਆ ਜਾਵੇ ਕਿ ਜਿਵੇਂ ਨਵਜੋਤ ਸਿੱਧੂ ਦੇ ਨਾਲ ਕਾਂਗਰਸ ਵੱਲੋਂ ਸਿਆਸੀ ਬੇਵਫਾਈ ਕੀਤੀ ਗਈ, ਉਸੇ ਤਰ੍ਹਾਂ ਨਾਲ ਹੁਣ ਜੋ ਹੈ ਸੁਨੀਲ ਜਾਖੜ ਦੇ ਨਾਲ ਵੀ ਸਿਆਸੀ ਬੇਵਫਾਈ ਕੀਤੀ ਗਈ ਹੈ BJP ਦੇ ਵੱਲੋਂ? ਤੁਹਾਡਾ ਇਸ ਦੇ ਉੱਪਰ ਐਨਾਲਿਸਿਸ ਕੀ ਹੈ? ਕੀ ਤੁਸੀਂ ਕਹਿਣਾ ਚਾਹੋਗੇ ਕਿ ਕੀ ਦੋਹਾਂ ਦੇ ਨਾਲ ਇੱਕੋ ਜਿਹੀ ਹੋਈ ਹੈ? ਜ਼ਰੂਰ ਆਪਣੀ ਰਾਏ, ਆਪਣਾ ਐਨਾਲਿਸਿਸ ਸਾਂਝਾ ਕਰਿਓ।
ਹਰਜੋਤ ਜੀ, ਬਹੁਤ ਹੀ ਤੁਸੀਂ ਮਹੱਤਵਪੂਰਨ ਸਵਾਲ ਪੁੱਛਿਆ ਹੈ। ਇਸ ਸਾਰੇ ਸਵਾਲਾਂ ਤੇ ਅੱਗੇ ਵਧਾਂਗੇ। ਔਰ ਪਹਿਲੀ ਗੱਲ, ਸੁਨੀਲ ਜਾਖੜ ਉਹਨਾਂ ਨੇ ਅਸਤੀਫਾ ਦਿੱਤਾ ਹੈ ਜਾਂ ਨਹੀਂ ਦਿੱਤਾ, ਕੱਲ੍ਹ ਸਾਰਾ ਦਿਨ ਪੰਜਾਬ ਦੇ ਮੀਡੀਆ ਦੇ ਵਿੱਚ ਰੌਲਾ ਪੈਂਦਾ ਰਿਹਾ। ਸਵੇਰੇ ਸਵੇਰੇ ਕੱਲ੍ਹ ਇਹ ਖਬਰਾਂ ਵੱਖ-ਵੱਖ ਚੈਨਲਾਂ ਤੇ ਨਸ਼ਰ ਹੋਣ ਲੱਗ ਗਈਆਂ। ਪਤਾ ਨਹੀਂ ਇਹਨਾਂ ਖਬਰਾਂ ਦਾ ਸੋਰਸ ਕੀ ਸੀ, ਸੂਤਰ ਪਤਾ ਨਹੀਂ ਕੌਣ ਸੀ, ਪਰ ਸਾਰੇ ਲਗਭਗ ਚੈਨਲ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਚਲਾ ਰਹੇ ਸੀ ਕਿ ਸੁਨੀਲ ਜਾਖੜ ਨੇ ਅਸਤੀਫਾ ਦਿੱਤਾ। ਹਜੇ ਤੱਕ ਵੀ ਸੁਨੀਲ ਜਾਖੜ ਉਹਨਾਂ ਨੇ ਖੁਦ ਕੋਈ ਟਵੀਟ ਨਹੀਂ ਕੀਤਾ ਔਰ ਨਾ ਉਹਨਾਂ ਨੇ ਇਹ ਕਿਹਾ ਕਿ ਮੈਂ ਕਿੱਥੇ ਆ ਤੇ ਮੈਂ ਅਸਤੀਫੇ ਤੇ ਆਪਣੀ ਇਹ ਟਿੱਪਣੀ ਦਿੰਦਾ। BJP, ਸਭ ਤੋਂ ਪਹਿਲਾਂ ਤਾਂ ਜਿਹੜੇ ਜਨਰਲ ਸਕੱਤਰ ਨੇ BJP ਦੇ ਅਨਿਲ ਸਰੀਨ, ਕੱਲ੍ਹ ਸਵੇਰੇ ਹੀ ਉਹਨਾਂ ਨੇ ਇੱਕ ਵੀਡੀਓ ਬਿਆਨ ਆਪਣਾ ਜਾਰੀ ਕਰਤਾ, ਜਿਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਸੁਨੀਲ ਜਾਖੜ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਇਹ ਕੋਰੀ ਅਫਵਾਹ ਹੈ ਔਰ ਇਹ ਸ਼ਰਾਰਤਪੂਰਨ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਸੂਚਨਾ ਜਾਂ ਖਬਰ ਹੈ ਜਾਂ ਉਹਨੂੰ ਪ੍ਰਚਾਰਿਆ ਜਾ ਰਿਹਾ। ਸੋ ਅਨਿਲ ਸਰੀਨ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਨੇ, ਬੜੀ ਗੰਭੀਰ ਕਿਸਮ ਦੇ ਪੋਲੀਟੀਕਲ ਲੀਡਰ ਨੇ। ਉਹਨਾਂ ਦੀ ਇਹ ਟਿੱਪਣੀ ਤੋਂ ਬਾਅਦ ਮੀਡੀਆ ਨੇ ਵੀ ਇਹ ਮਹਿਸੂਸ ਕਰਨਾ ਸ਼ੁਰੂ ਕੀਤਾ ਕਿ ਅਫੀਸ਼ੀਅਲ ਤੌਰ ਤੇ ਤਾਂ ਸੁਨੀਲ ਜਾਖੜ ਬੋਲ ਨਹੀਂ ਰਹੇ, ਪਰ ਸ਼ਾਮ ਹੁੰਦੇ ਹੁੰਦੇ ਤੱਕ ਸੁਨੀਲ ਜਾਖੜ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਾ ਆਉਣਾ ਇਸ ਮਸਲੇ ਨੂੰ ਹੋਰ ਗੁੰਝਲਦਾਰ ਬਣਾ ਗਿਆ। ਹਰਜੀਤ ਗਰੇਵਾਲ BJP ਦੇ ਲੀਡਰ ਨੇ, ਉਹਨਾਂ ਦਾ ਬਿਆਨ ਆਇਆ ਕਿ ਬਿਲਕੁਲ ਸੁਨੀਲ ਜਾਖੜ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹ ਪਾਰਟੀ ਦਾ ਹਿੱਸਾ ਨੇ। ਜ਼ਰੂਰੀ ਨਹੀਂ ਕਿ ਕਿਸੇ ਮੀਟਿੰਗ ਦੇ ਵਿੱਚ ਅਗਰ ਪ੍ਰਧਾਨ ਨਹੀਂ ਮੌਜੂਦ, ਹਰ ਮੀਟਿੰਗ 'ਚ ਹੀ ਪ੍ਰਧਾਨ ਦਾ ਜਾਣਾ ਲਾਜ਼ਮੀ, ਇਹ ਵੀ ਨਹੀਂ ਹੁੰਦਾ। ਉਹ ਕਹਿੰਦੇ ਪ੍ਰਧਾਨ ਕੋਈ ਇੱਕ ਹੁੰਦਾ ਤੇ ਪਾਰਟੀ ਸਾਰੀ ਮਿਲ ਕੇ ਕੰਮ ਕਰਦੀ ਹੈ। ਇਸੇ ਤਰ੍ਹਾਂ ਅਨਿਲ ਸਰੀਨ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਇਕਾਈ ਨੂੰ ਅਨਿਲ ਸਰੀਨ ਕਹਿ ਰਹੇ ਨੇ ਕਿ ਜਾਖੜ ਅਗਵਾਈ ਦੇ ਰਹੇ ਨੇ। ਹੁਣ ਇਹ ਵੀ ਖਬਰਾਂ ਆ ਗਈਆਂ ਸ਼ਾਮ ਤੱਕ ਕਿ ਤੀਹ ਸਤੰਬਰ ਨੂੰ ਤੀਹ ਸਤੰਬਰ ਨੂੰ ਮੀਟਿੰਗ ਰੱਖੀ ਗਈ ਹੈ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਜਿਹੜੇ ਪੰਜਾਬ BJP ਦੇ ਪ੍ਰਭਾਰੀ ਨੇ ਵਿਜੇ ਰੂਪਾਨੀ ਸਾਹਿਬ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਗੁਜਰਾਤ ਦੇ, ਉਹ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਨਗੇ। ਹੁਣ ਤੀਹ ਸਤੰਬਰ ਨੂੰ ਵਿਜੇ ਰੂਪਾਨੀ ਉਹਨਾਂ ਦੀ ਮੀਟਿੰਗ 'ਚ ਕੀ ਸੁਨੀਲ ਜਾਖੜ ਨਾਲ ਬੈਠੇ ਹੋਣਗੇ? ਇਹ ਤੀਹ ਜਾਖੜ ਤੀਹ ਸਤੰਬਰ ਤੱਕ ਪੂਰੀ ਸਥਿਤੀ ਦੇ ਉੱਤੇ ਮੈਂ ਕਹਿਣਾ ਕਿ ਰਹੱਸ ਜਿਹਾ ਬਣਿਆ ਰਹਿਣਾ। ਹੁਣ ਜਿਹੜਾ ਤੁਹਾਡਾ ਦੂਜਾ ਸਵਾਲ ਹੈ ਕਿ ਕੀ ਸੁਨੀਲ ਜਾਖੜ ਨਾਲ ਵੀ BJP ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਤਰ੍ਹਾਂ ਹੋਇਆ? ਦੇਖੋ, ਜਦੋਂ ਨਵਜੋਤ ਸਿੰਘ ਸਿੱਧੂ BJP 'ਚ ਸੀ, ਨਵਜੋਤ ਸਿੱਧੂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਬਹੁਤ ਵਾਰੇ ਮੰਗ ਕੀਤੀ ਕਿ BJP ਆਪਣੇ ਦਮ ਤੇ ਅੱਗੇ ਵਧੇ। ਅਕਾਲੀ ਦਲ ਦੇ ਨਾਲ ਵੀ ਛੱਤੀ ਦਾ ਅੰਕੜਾ ਰਿਹਾ ਨਵਜੋਤ ਸਿੰਘ ਸਿੱਧੂ ਦਾ, ਡਿਵੈਲਪਮੈਂਟ ਦੇ ਕੰਮਾਂ ਤੇ, ਪੰਜਾਬ ਦੇ ਏਜੰਡੇ ਤੇ। BJP ਨੇ ਗੱਲ ਨਹੀਂ ਮੰਨੀ ਔਰ ਇਹ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਦੇ ਕਹਿਣ ਤੇ ਹੀ ਅਰੁਣ ਜੇਤਲੀ ਨੇ ਅੰਮ੍ਰਿਤਸਰ ਤੋਂ ਲੜਨ ਦਾ ਫੈਸਲਾ ਕੀਤਾ ਤੇ ਅਕਾਲੀ ਦਲ ਅਰੁਣ ਜੇਤਲੀ ਨੂੰ ਜਿਤਾ ਵੀ ਨਹੀਂ ਸੀ ਸਕਿਆ। ਅਕਾਲੀ ਦਲ ਵਾਲੇ ਉਸ ਵੇਲੇ ਕਹਿੰਦੇ ਸੀ ਕਿ ਅਰੁਣ ਜੇਤਲੀ ਸਾਹਿਬ ਬਸ ਕਾਗਜ਼ ਭਰ ਕੇ ਚਲੇ ਜਾਓ, ਬਾਕੀ ਕੰਮ ਸਾਡਾ, ਤੁਸੀਂ ਸਿਰਫ ਸਰਟੀਫਿਕੇਟ ਲੈਣ ਆਉਣਾ। ਸੋ ਜੇਤਲੀ ਸਾਹਿਬ ਆਏ, ਕਾਗਜ਼ ਵੀ ਭਰੇ, ਪ੍ਰਚਾਰ ਵੀ ਕੀਤਾ, ਕੋਠੀ ਕੂਠੀ ਵੀ ਲਈ ਕਿਰਾਏ ਤੇ ਉਹਨਾਂ ਦਿਨਾਂ 'ਚ। ਜਦੋਂ ਵਾਪਸ ਗਏ ਤੇ ਸਰਟੀਫਿਕੇਟ ਲੈਣ ਨਹੀਂ ਆ ਸਕੇ। ਸੋ ਇਹ ਤਾਂ ਅਰੁਣ ਜੇਤਲੀ ਸਾਹਿਬ ਦੇ ਨਾਲ ਹੋਈ। ਉਦੋਂ ਅਕਾਲੀ ਦਲ ਅਤੀ ਭਰੋਸੇ 'ਚ ਸੀ। ਨਵਜੋਤ ਸਿੰਘ ਸਿੱਧੂ ਨੂੰ BJP ਨੇ ਉਸ ਵੇਲੇ ਨਾਰਾਜ਼ ਵੀ ਕੀਤਾ, ਇਹ ਕਿਹਾ ਕਿ ਤੁਸੀਂ ਨਵਜੋਤ ਸਿੰਘ ਸਿੱਧੂ ਤੁਸੀਂ ਕੁਰੂਕਸ਼ੇਤਰ ਤੋਂ ਲੜ ਲਓ, ਤੁਹਾਨੂੰ ਸੂਚਨਾ ਪ੍ਰਸਾਰਣ ਮੰਤਰੀ ਬਣਾ ਦਾਂਗੇ ਜਾਂ ਬੜੀ ਤਰ੍ਹਾਂ ਦੀਆਂ ਗੱਲਾਂ, ਪਰ ਨਵਜੋਤ ਸਿੰਘ ਸਿੱਧੂ ਨਹੀਂ ਮੰਨਿਆ। ਨਾ ਦਿੱਲੀ ਦੀ ਉਹਨਾਂ ਨੇ ਹਾਮੀ ਭਰੀ ਤੇ ਨਵਜੋਤ ਸਿੰਘ ਸਿੱਧੂ ਨੇ ਨਾ ਪ੍ਰਚਾਰ ਕੀਤਾ। ਪਰ ਅਖੀਰ ਦੋ ਹਜ਼ਾਰ ਸੋਲਾਂ ਸਤਾਰਾਂ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਸ਼ਾਮਲ ਹੋ ਗਏ। ਸੋ BJP ਨੇ ਨਵਜੋਤ ਸਿੰਘ ਸਿੱਧੂ ਦੀ ਉਦੋਂ ਮੰਨੀ ਨਹੀਂ ਤੇ ਜਦੋਂ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਗਏ ਤੇ ਕਾਂਗਰਸ ਵਾਲਿਆਂ ਨੇ ਜਦੋਂ ਮੌਕਾ ਸੀ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾਉਣ ਦਾ, ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਹਟਾਉਣ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪਹਿਲੀ ਸਿਆਸੀ ਬੇਵਫਾਈ। ਤੇ ਉਸ ਤੋਂ ਬਾਅਦ ਜਦੋਂ ਫਰਵਰੀ ਬਾਈ ਦੀਆਂ ਚੋਣਾਂ ਸੀ, ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ, ਦੂਜੀ ਸਿਆਸੀ ਬੇਵਫਾਈ। ਤੇ ਇਸੇ ਤਰ੍ਹਾਂ ਜੇ ਸੁਨੀਲ ਜਾਖੜ ਦੀ ਗੱਲ ਕਰੀਏ ਤੇ ਸੁਨੀਲ ਜਾਖੜ ਨੂੰ ਜਦੋਂ ਕਾਂਗਰਸ 'ਚ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਬਣਾਉਣਾ ਚਾਹੁੰਦੇ ਸੀ, ਜਦੋਂ ਹਾਈ ਕਮਾਂਡ ਵਾਲੇ ਤੇ ਸੁਨੀਲ ਜਾਖੜ ਦਾ ਕਹਿੰਦੇ ਨਾਮ ਤੁਰਿਆ, ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ ਤੇ ਸੁਨੀਲ ਜਾਖੜ ਉਹਨਾਂ ਨੇ ਖੁਦ ਦੱਸਿਆ ਕਿ ਮੈਨੂੰ ਹਿੰਦੂ ਭਾਈਚਾਰੇ ਦਾ ਚਿਹਰਾ ਹੋਣ ਕਰਕੇ ਮੁੱਖ ਮੰਤਰੀ ਬਣਾਉਣ ਤੋਂ ਇਨਕਾਰ ਕਰਤਾ। ਪਹਿਲੀ ਸਿਆਸੀ ਬੇਵਫਾਈ ਸੁਨੀਲ ਜਾਖੜ ਨਾਲ ਇਹ ਮੰਨ ਲਈਏ। ਤੇ ਜਦੋਂ ਸੁਨੀਲ ਜਾਖੜ ਨੂੰ ਕਾਂਗਰਸ ਨੇ ਮੁੱਖ ਮੰਤਰੀ ਨਹੀਂ ਬਣਾਇਆ ਤੇ ਸੁਨੀਲ ਜਾਖੜ ਚੋਣਾਂ ਤੋਂ ਬਾਅਦ, ਹਾਲਾਂਕਿ ਚੋਣਾਂ ਦੇ ਵਿੱਚ ਸਿੱਧੂ, ਸੁਨੀਲ ਜਾਖੜ ਤੇ Channi ਤਿੰਨੇ ਚਿਹਰਾ ਸੀ, ਇਹਨਾਂ ਦੇ ਚਿਹਰਿਆਂ ਤੇ ਚੋਣ ਲੜੀ ਗਈ ਸੀ ਬਾਈ ਦੀ, ਜਿੱਤਿਆ ਭਗਵੰਤ ਮਾਨ, ਕਿਉਂਕਿ ਕਾਂਗਰਸ ਸੰਗਠਿਤ ਨਹੀਂ ਸੀ, ਲੋਕ ਕੁਝ ਹੋਰ ਚਾਹੁੰਦੇ ਸੀ। ਕੈਪਟਨ ਦਾ ਮਾਫੀਆ ਨਾ Charanjeet Channi ਖਤਮ ਕਰ ਸਕੇ, ਨਾ ਨਵਜੋਤ ਸਿੰਘ ਸਿੱਧੂ ਦੀ ਕਾਂਗਰਸ 'ਚ ਕਿਸੇ ਨੇ ਸੁਣੀ, ਤੇ ਕੈਪਟਨ BJP 'ਚ ਚਲੇ ਗਏ ਤੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਕਾਂਗਰਸੀ ਬਣੇ। ਨਵਜੋਤ ਸਿੰਘ ਸਿੱਧੂ ਵੀ ਹਾਰੇ, ਕਾਂਗਰਸ ਵੀ ਹਾਰੀ, ਅਠਾਰਾਂ ਤੇ ਰਹਿ ਗਈ ਤੇ ਭਗਵੰਤ ਮਾਨ ਵੱਲ ਸਾਰਾ ਪੰਜਾਬ ਦਾ ਧਿਆਨ ਕੇਂਦਰਿਤ ਹੋ ਗਿਆ। ਬਾਨਵੇਂ ਸੀਟਾਂ ਭਗਵੰਤ ਮਾਨ ਨੂੰ ਲੋਕਾਂ ਨੇ ਦਿੱਤੀਆਂ, ਕਿਉਂਕਿ ਉਸ ਵੇਲੇ ਨਵਜੋਤ ਸਿੰਘ ਸਿੱਧੂ ਵੀ ਪੰਜਾਬ ਮਾਡਲ ਤੇ ਅੱਗੇ ਵਧ ਰਹੇ ਸੀ ਤੇ ਭਗਵੰਤ ਮਾਨ ਵੀ ਪੰਜਾਬ ਮਾਡਲ ਤੇ ਅੱਗੇ ਵਧ ਰਹੇ ਸੀ। ਭਗਵੰਤ ਮਾਨ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਗਰੰਟੀਆਂ ਵਾਲਾ ਮਾਡਲ, ਕਾਂਗਰਸ ਦੇ ਮਾਡਲ ਨੂੰ ਲੋਕਾਂ ਨੇ ਰੱਦ ਕਰਕੇ, ਕਿਉਂਕਿ ਨਵਜੋਤ ਸਿੱਧੂ ਨੂੰ ਚਿਹਰਾ ਨਹੀਂ ਬਣਾਇਆ ਗਿਆ ਮੁੱਖ ਮੰਤਰੀ ਦਾ, ਔਰ ਜਿੰਨੀ ਦੇਰ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਚਿਹਰਾ ਨਹੀਂ ਬਣਾਇਆ, ਆਮ ਆਦਮੀ ਪਾਰਟੀ ਦੀ ਵੀ ਉਨੀ ਦੇਰ ਉਹ ਲਹਿਰ ਨਹੀਂ ਬਣੀ ਜਿਹੜੀ ਭਗਵੰਤ ਮਾਨ ਨੂੰ ਚਿਹਰਾ ਐਲਾਨੇ ਜਾਣ ਤੋਂ ਬਾਅਦ ਬਣੀ। ਸੋ ਭਗਵੰਤ ਮਾਨ ਔਰ ਸੁਨੀਲ ਜਾਖੜ ਪ੍ਰਚਾਰ ਕਮੇਟੀ ਦੇ ਮੁਖੀ ਜ਼ਰੂਰ ਸੀ, ਪਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਸੀ ਕਾਂਗਰਸ ਵੱਲੋਂ। ਸੋ ਇਸ ਕਰਕੇ ਸੁਨੀਲ ਜਾਖੜ ਕਾਂਗਰਸ ਨੇ ਮੁੱਖ ਮੰਤਰੀ ਨਹੀਂ ਬਣਾਇਆ ਤੇ BJP ਚ ਆ ਗਏ। ਜਦੋਂ BJP ਚ ਸੁਨੀਲ ਜਾਖੜ ਆਏ ਤੇ ਇਹ ਗੱਲ ਤੁਰੀ ਕਿ ਇੱਕ ਵੱਡਾ ਹਿੰਦੂ ਭਾਈਚਾਰੇ ਦਾ ਚਿਹਰਾ BJP ਕੋਲੇ ਆ ਗਿਆ ਤੇ BJP ਹੁਣ ਪੰਜਾਬ 'ਚ ਬਹੁਤ ਅੱਗੇ ਵਧੇਗੀ। ਸ਼੍ਰੀ ਰਾਮ ਮੰਦਿਰ ਦੇ ਮੁੱਦੇ ਤੇ ਲੋਕ ਸਭਾ ਚੋਣਾਂ 'ਚ BJP ਨੇ ਅਠਾਰਾਂ ਉੱਨੀ ਪਰਸੈਂਟ ਵੋਟ ਸ਼ੇਅਰ ਹਾਸਲ ਕੀਤਾ। ਸੁਨੀਲ ਜਾਖੜ ਉਹਨਾਂ ਦੇ ਹੁੰਦੇ ਕਈ ਕਾਂਗਰਸੀ ਲੀਡਰ BJP 'ਚ ਗਏ, ਇੱਕ ਦੋ ਮੁੜ ਵੀ ਆਏ ਜਿਹੜੇ ਕੈਪਟਨ ਨਾਲ ਗਏ ਸੀ, ਬਲਬੀਰ ਸਿੱਧੂ ਮੁੜ ਗਏ। ਫਿਰ ਪਿੱਛੇ ਜੇ ਜਿਹੜੇ ਸਾਬਕਾ ਮੰਤਰੀ ਸੀ ਕਾਂਗਰਸ ਦੇ ਸਮੇਂ, ਜਿਨ੍ਹਾਂ ਤੇ ਕਈ ਵਾਰ ਭਗਵੰਤ ਮਾਨ ਟਿੱਪਣੀ ਕਰਦੇ ਨੇ ਕਿ ਨੋਟ ਗਿਣਨ ਵਾਲੀ ਮਸ਼ੀਨ ਉਹਨਾਂ ਤੋਂ ਮਿਲੀ, ਸੋ ਇੰਡਸਟਰੀਅਲ ਮਿਨਿਸਟਰ ਸੀ, ਉਹ ਅਰੈਸਟ ਹੋਏ, ਹੁਣ ਪਿੱਛੇ ਜੇ ਉਹ ਫਿਰ BJP ਚਲੇ ਗਏ। ਸੋ ਕਹਿਣ ਦਾ ਮਤਲਬ ਹੈ ਕਿ ਜਦੋਂ ਅਠਾਰਾਂ ਉੱਨੀ ਪਰਸੈਂਟ ਤੱਕ BJP ਗਈ, ਸੁਨੀਲ ਜਾਖੜ ਨੂੰ ਇਹ ਇੱਕ ਆਸ ਬਣੀ ਸੀ, ਸਾਨੂੰ ਬਹੁਤ ਸਾਰੇ ਪੱਤਰਕਾਰਾਂ ਨੂੰ ਵੀ ਇਹ ਲੱਗਿਆ ਸੀ ਕਿ ਹੁਣ BJP ਸੁਨੀਲ ਜਾਖੜ ਨੂੰ ਇਨਸਾਫ ਦਊ ਜਾਂ ਇਨਾਮ ਦਊ, ਕਿਉਂਕਿ Ravneet Bittu ਵੀ ਹਾਰ ਗਿਆ।
ਪਰ ਹਾਰੇ Ravneet Bittu ਨੂੰ BJP ਨੇ ਮੰਤਰੀ ਬਣਾਤਾ। ਠੀਕ ਉਸੇ ਤਰ੍ਹਾਂ ਜਿਵੇਂ ਨਵਜੋਤ ਸਿੰਘ ਸਿੱਧੂ ਦਾ ਜਦੋਂ ਦਾਅਵਾ ਸੀ, ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੇ ਨਹੀਂ ਬਣਾਇਆ। ਜਦੋਂ ਜਾਖੜ ਦਾ ਦਾਅਵਾ ਸੀ, ਕਾਂਗਰਸ ਨੇ ਨਹੀਂ ਬਣਾਇਆ। ਹੁਣ ਜਦੋਂ BJP 'ਚ ਬਤੌਰ ਪ੍ਰਧਾਨ ਅਠਾਰਾਂ ਉੱਨੀ ਪਰਸੈਂਟ ਤੇ BJP ਨੂੰ ਲੈ ਕੇ ਗਏ ਸੁਨੀਲ ਜਾਖੜ, ਸ਼੍ਰੀ ਰਾਮ ਮੰਦਿਰ ਦਾ ਮੁੱਦਾ ਵੀ ਵੱਡਾ ਫੈਕਟਰ ਸੀ, ਪਰ ਜਾਖੜ ਨੇ ਕਾਂਗਰਸ ਛੱਡ ਕੇ ਇੱਕ ਤਾਕਤ ਦਿੱਤੀ BJP ਨੂੰ। ਉਮੀਦ ਸੀ ਕਿ BJP ਹੁਣ ਜਾਖੜ ਨੂੰ ਮੰਤਰੀ ਬਣਾ ਦੂ ਪੰਜਾਬ 'ਚ, ਤਾਂ ਕਿ ਸੁਨੇਹਾ ਜਾਵੇ ਕਿ BJP ਜਾਖੜ ਨਾਲ ਕਾਂਗਰਸ ਦੀ ਤਰ੍ਹਾਂ ਸਿਆਸੀ ਬੇਇਨਸਾਫੀ ਨਹੀਂ ਕਰਦੀ। ਸੋ ਜਿਵੇਂ BJP ਨੇ ਵੀ ਇੱਕ ਵਾਰੀ ਨਵਜੋਤ ਸਿੱਧੂ ਨਾਲ ਸਿਆਸੀ ਬੇਇਨਸਾਫੀ ਕੀਤੀ, ਸ਼ਾਇਦ BJP ਉਹਦੀ ਭਰਪਾਈ ਕਰ ਲੈਂਦੀ, ਪਰ BJP ਨੇ Ravneet Bittu ਨੂੰ ਪ੍ਰਧਾਨ ਬਣਾ ਦਿੱਤਾ ਮੰਤਰੀ, ਰਾਜ ਮੰਤਰੀ, ਸੁਨੀਲ ਜਾਖੜ ਨੂੰ ਫਿਰ ਮੰਤਰੀ ਨਹੀਂ ਬਣਾਇਆ। ਹੁਣ BJP 'ਚ ਚੱਲ ਰਹੀਆਂ ਨੇ ਸੰਗਠਨ ਦੀਆਂ ਚੋਣਾਂ, ਜ਼ਿਲ੍ਹਾ ਪੱਧਰ ਤੇ ਮੈਂਬਰਸ਼ਿਪ ਦੀ ਡਰਾਈਵ ਹੈ। ਅਗਲੇ ਤਿੰਨ ਚਾਰ ਮਹੀਨਿਆਂ ਤੱਕ, ਦਸੰਬਰ ਤੱਕ ਕੌਮੀ ਪ੍ਰਧਾਨ ਵੀ BJP ਦਾ ਨਵਾਂ ਬਣਨਾ ਹੈ, ਸਟੇਟ ਦੀਆਂ ਵੀ ਚੋਣਾਂ ਹੋਣੀਆਂ ਨੇ। ਸੋ ਕਿਤੇ ਨਾ ਕਿਤੇ ਪੰਜਾਬ 'ਚ ਵੀ BJP ਦਾ ਪ੍ਰਧਾਨ ਬਦਲਿਆ ਜਾਣਾ ਤਾਂ ਤੈਅ ਹੈ। ਅਜਿਹੇ ਹਾਲਾਤਾਂ 'ਚ ਹੋ ਸਕਦਾ ਹੈ ਕਿ ਸੁਨੀਲ ਜਾਖੜ ਸੋਚ ਵਿਚਾਰ ਕਰ ਰਹੇ ਹੋਣ ਕਿ ਹੁਣ ਮੈਂ ਭਵਿੱਖ 'ਚ ਕੀ ਕਰਨਾ ਹੈ। ਉਂਝ ਸੁਨੀਲ ਜਾਖੜ ਉਹਨਾਂ ਨੇ ਇੱਕ ਵਾਰੀ ਸਰਗਰਮ ਸਿਆਸਤ ਤੋਂ ਸੰਨਿਆਸ ਲੈ ਲਿਆ ਸੀ ਇੱਕ ਤਰੀਕੇ ਨਾਲ ਵੀ ਮੈਂ ਸਰਗਰਮ ਸਿਆਸਤ ਨਹੀਂ ਕਰਨੀ, ਪਰ ਪੰਜਾਬ ਦੇ ਹਿੱਤਾਂ ਲਈ ਉਹ ਫੇਰ ਸਿਆਸਤ 'ਚ ਆ ਗਏ ਕਹਿੰਦੇ ਨੇ। ਹੁਣ BJP ਦੇ ਵਿੱਚ ਉਸ ਤਰ੍ਹਾਂ ਦਾ ਸੁਨੀਲ ਜਾਖੜ ਉਹਨਾਂ ਨੂੰ ਤਵੱਜੋ ਨਹੀਂ ਮਿਲੀ ਜੋ ਮਿਲਣੀ ਚਾਹੀਦੀ ਸੀ। ਅਗਰ Ravneet Bittu ਦੀ ਜਗ੍ਹਾ ਸੁਨੀਲ ਜਾਖੜ ਨੂੰ ਵੀ ਮੰਤਰੀ ਬਣਾ ਦਿੰਦੇ ਜਾਂ ਸੁਨੀਲ ਜਾਖੜ ਨੂੰ ਘੱਟੋ ਘੱਟ ਰਾਜ ਸਭਾ 'ਚ ਲੈ ਜਾਂਦੇ ਬਤੌਰ ਪ੍ਰਧਾਨ, ਕਿਉਂਕਿ ਕਾਂਗਰਸ ਛੱਡ ਕੇ ਆਏ ਨੇ ਔਰ ਵੱਡਾ ਕੱਦ ਹੈ ਸੁਨੀਲ ਜਾਖੜ ਦਾ ਵੀ, ਪਰ ਗੱਲ ਨਹੀਂ ਬਣੀ। ਸੋ ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ ਵੀ ਕੀ ਜਾਖੜ ਨਾਲ ਵੀ ਨਵਜੋਤ ਸਿੰਘ ਸਿੱਧੂ ਵਰਗੀ ਹੋਈ ਜਾਂ ਦੋਵਾਂ ਨਾਲ ਇੱਕੋ ਜਿਹੀ ਹੋਈ, ਬਿਲਕੁਲ। ਸੋ ਹੁਣ ਕਾਂਗਰਸ 'ਚ ਨਵਜੋਤ ਸਿੰਘ ਸਿੱਧੂ ਤੇ ਜਾਖੜ ਸਿਆਸੀ ਬੇਵਫਾਈ ਦਾ ਸ਼ਿਕਾਰ ਹੋਏ, ਇਸੇ ਤਰ੍ਹਾਂ BJP ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਤੇ ਸੁਨੀਲ ਜਾਖੜ ਸਿਆਸੀ ਬੇਵਫਾਈ ਦਾ ਸ਼ਿਕਾਰ ਹੋਏ। ਪਰ ਇਹ ਸਿਆਸਤ ਹੈ, ਕਹਿੰਦੇ ਸਿਆਸਤ 'ਚ ਕੁਝ ਨਹੀਂ ਪਤਾ ਹੁੰਦਾ। ਪਰ ਅੱਜ ਦੇ ਸਮੇਂ 'ਚ ਅਗਰ ਸੁਨੀਲ ਜਾਖੜ ਆਪਣੀ ਸਰਗਰਮੀ ਘਟਾਉਂਦੇ ਨੇ, ਜਿਵੇਂ ਨਵਜੋਤ ਸਿੰਘ ਸਿੱਧੂ ਅੱਜ ਕੱਲ੍ਹ ਉਹਨਾਂ ਦੀ ਧਰਮ ਪਤਨੀ ਕੈਂਸਰ ਤੋਂ ਪੀੜਤ ਨੇ, ਪਹਿਲਾਂ ਨਾਲੋਂ ਬਿਹਤਰ ਸਿਹਤ ਹੈ ਉਹਨਾਂ ਦੀ, ਪਰ ਹਜੇ ਵੀ ਕਈ ਜ਼ਿੰਮੇਵਾਰੀਆਂ ਨਵਜੋਤ ਸਿੰਘ ਸਿੱਧੂ ਦੀਆਂ ਬਕਾਇਆ, ਵਿੱਤੀ ਹਾਲਤ ਪਰਿਵਾਰ ਦੀ ਖਰਾਬ ਸੀ, ਸੋ ਕ੍ਰਿਕਟ ਦੇ ਲਈ ਵੀ ਉਹਨਾਂ ਨੇ ਐਗਰੀਮੈਂਟ ਕੀਤੇ ਜਿਸ ਤਰ੍ਹਾਂ ਦੀਆਂ ਖਬਰਾਂ ਨੇ। ਸੋ ਇਸ ਕਰਕੇ ਹਲੇ ਨਵਜੋਤ ਸਿੰਘ ਸਿੱਧੂ ਸਿਆਸਤ 'ਚ ਸਰਗਰਮ ਨਹੀਂ, ਔਰ ਅਗਰ ਸੁਨੀਲ ਜਾਖੜ ਨੇ ਵੀ ਆਪਣੀ ਸਰਗਰਮੀ ਰੋਕਤੀ ਤੇ ਫਿਰ ਮੈਨੂੰ ਲੱਗਦਾ ਹੈ ਜਿਵੇਂ ਕਾਂਗਰਸ ਲਈ ਸਤਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਅਗਰ ਸਰਗਰਮ ਨਾ ਹੋਏ ਤੇ ਕਾਂਗਰਸ ਲਈ ਵੀ ਔਖਾ ਹੋਏਗਾ। ਭਾਵੇਂ ਕਾਂਗਰਸ ਸੱਤ ਸੀਟਾਂ ਜਿੱਤ ਗਈ ਪਾਰਲੀਮੈਂਟ ਦੀਆਂ, ਕਾਂਗਰਸ ਲਈ ਔਖਾ ਹੋਏਗਾ, ਕਿਉਂਕਿ ਕਾਂਗਰਸ 'ਚ ਹੁਣ ਦਾਅਵੇਦਾਰ ਬਹੁਤ ਨੇ, ਮੁੱਖ ਮੰਤਰੀ ਦੇ ਚਾਰ ਪੰਜ ਦਾਅਵੇਦਾਰ ਨੇ ਔਰ ਨਵਜੋਤ ਸਿੰਘ ਸਿੱਧੂ ਇੱਕ ਦਾਅਵੇਦਾਰ ਜਿਹੜਾ ਪੈਂਡਿੰਗ ਚੱਲਿਆ ਆ ਰਿਹਾ, ਜਿਹੜਾ ਪਿਛਲੀ ਵਾਰੀ ਵੀ ਦਾਅਵੇਦਾਰ ਸੀ, ਨਹੀਂ ਬਣਿਆ। ਉਂਝ ਇਸ ਵਾਰ ਨੰਬਰ ਇੱਕ ਤੇ ਜਿਹੜਾ ਦਾਅਵੇਦਾਰ ਕਾਂਗਰਸ ਵੱਲੋਂ ਮੈਨੂੰ ਲੱਗਦਾ ਉਹ ਨਵਜੋਤ ਸਿੰਘ ਸਿੱਧੂ ਹੈ, ਅਗਰ ਸਿਆਸਤ 'ਚ ਵਾਪਸੀ ਨਵਜੋਤ ਸਿੰਘ ਸਿੱਧੂ ਕਰਦੇ ਨੇ। ਦੋ ਨੰਬਰ ਤੇ Charanjeet Channi ਅੱਜ ਵੀ ਪੰਜਾਬ 'ਚ ਕਾਂਗਰਸ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਉਸ ਤੋਂ ਬਾਅਦ ਤਾਂ ਰਾਜਾ ਵੜਿੰਗ ਵੀ ਨੇ, ਪ੍ਰਤਾਪ ਬਾਜਵਾ ਵੀ ਨੇ, ਸੁਖਜਿੰਦਰ ਰੰਧਾਵਾ ਵੀ ਨੇ, ਕੋਈ ਵੀ ਅੱਗੇ ਪਿੱਛੇ ਹੋ ਸਕਦਾ। ਕਾਂਗਰਸ ਪਾਰਟੀ 'ਚ ਕਿਸੇ ਨੂੰ ਵੀ ਅੱਗੇ ਲਿਆਇਆ ਜਾ ਸਕਦਾ। ਹੁਣ ਸਵਾਲ ਇਹ ਹੈ ਕਿ BJP 'ਚ ਪੰਜਾਬ 'ਚ ਸਤਾਈ ਤੋਂ ਪਹਿਲਾਂ ਅਗਰ ਸੁਨੀਲ ਜਾਖੜ ਨੂੰ ਰਾਜ ਸਭਾ 'ਚ ਭੇਜਿਆ ਹੁੰਦਾ ਤੇ BJP ਵੱਲੋਂ ਉਹ ਵੀ ਦਾਅਵੇਦਾਰ ਬਣ ਸਕਦੇ ਸੀ। ਅਗਰ ਸੁਨੀਲ ਜਾਖੜ ਸਰਗਰਮ ਪੋਲਿਟਿਕਸ 'ਚ ਰਹੇ, ਉਹ ਵੀ BJP ਵੱਲੋਂ ਦਾਅਵੇਦਾਰ ਹੋ ਸਕਦੇ ਨੇ। ਪਰ ਅਗਰ ਸੁਨੀਲ ਜਾਖੜ ਸਰਗਰਮ ਪੋਲਿਟਿਕਸ ਤੋਂ ਮੁੜਦੇ ਨੇ, ਹਾਲਾਂਕਿ ਉਹਨਾਂ ਨੇ ਹਜੇ ਦੱਸਿਆ ਨਹੀਂ ਵੀ ਕੀ ਉਹਨਾਂ ਨੇ ਭਵਿੱਖ ਦੀ ਰਣਨੀਤੀ ਬਣਾਈ ਹੈ ਔਰ ਨਾ ਉਹਨਾਂ ਨੇ ਅਸਤੀਫਾ ਦਿੱਤਾ ਹੈ, ਕਿਉਂਕਿ ਇਹ BJP ਨੇ ਸਾਫ਼ ਕਰਤਾ। ਸੋ ਇਸ ਕਰਕੇ ਹਜੇ ਤਾਂ ਸੁਨੀਲ ਜਾਖੜ BJP 'ਚ ਨੇ ਔਰ ਮੈਂ ਮੰਨਦਾ ਸਤਾਈ ਤੋਂ ਪਹਿਲਾਂ ਸੁਨੀਲ ਜਾਖੜ BJP ਲਈ ਮੁੱਖ ਮੰਤਰੀ ਦਾ ਵੱਡਾ ਚਿਹਰਾ ਬਣ ਸਕਦੇ ਨੇ ਅੱਜ ਦੇ ਸਮੇਂ 'ਚ। ਹਾਂ, ਅਗਰ ਨਵਜੋਤ ਸਿੰਘ ਸਿੱਧੂ BJP 'ਚ ਹੁੰਦੇ ਤੇ ਨਿਸ਼ਚਿਤ ਤੌਰ ਤੇ ਨਵਜੋਤ ਸਿੰਘ ਸਿੱਧੂ ਵੀ ਸਤਾਈ 'ਚ BJP ਲਈ ਮੁੱਖ ਮੰਤਰੀ ਦਾ ਚਿਹਰਾ ਬਣਦੇ, ਅਗਰ ਉਹ BJP 'ਚ ਹੁੰਦੇ। ਉਹ BJP 'ਚ ਨਹੀਂ ਨੇ। ਅਜਿਹੇ ਹਾਲਾਤਾਂ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਔਰ ਸੁਨੀਲ ਜਾਖੜ ਇਹ ਦੋ ਵੱਡੇ ਚਿਹਰੇ ਘੱਟ ਸਰਗਰਮ ਹੁੰਦੇ ਨੇ, ਜਿਵੇਂ ਨਵਜੋਤ ਸਿੰਘ ਸਿੱਧੂ ਤਾਂ ਇੰਤਜ਼ਾਰ ਕਰਨਾ ਪਏਗਾ ਉਹ ਕਦੋਂ ਮੁੜ ਸਰਗਰਮ ਹੋਣਗੇ ਪੰਜਾਬ 'ਚ, ਸੁਨੀਲ ਜਾਖੜ ਅਗਰ ਉਹ ਆਪਣੀ ਸਰਗਰਮੀ ਰੋਕ ਦਿੰਦੇ ਨੇ, ਫਿਰ ਮੈਨੂੰ ਲੱਗਦਾ ਸਤਾਈ ਤੋਂ ਪਹਿਲਾਂ ਇੱਕ ਪਾਸੇ ਭਗਵੰਤ ਮਾਨ ਤੇ ਦੂਜੇ ਪਾਸੇ ਅਣ ਐਲਾਨੇ ਦਾਅਵੇਦਾਰ ਹੋਣਗੇ, ਕਿਉਂਕਿ ਸਤਾਈ 'ਚ ਹਜੇ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਦਾਅਵੇਦਾਰ ਭਗਵੰਤ ਮਾਨ ਹੀ ਹੋਣਗੇ। ਅੱਜ ਵੀ ਭਗਵੰਤ ਮਾਨ ਪੁਰਾਣੇ ਮੁੱਖ ਮੰਤਰੀਆਂ ਦੇ ਮੁਕਾਬਲੇ ਬਿਹਤਰ ਸਥਿਤੀ 'ਚ ਖੜੇ ਨੇ ਢਾਈ ਸਾਲ ਬਾਅਦ। ਸੋ ਢਾਈ ਸਾਲ ਬਾਅਦ ਵੀ ਮੁੱਖ ਮੰਤਰੀ ਭਗਵੰਤ ਮਾਨ ਦੀ ਨਿੱਜੀ ਲੋਕਪ੍ਰਿਯਤਾ ਦੇ ਵਿੱਚ, ਨਿੱਜੀ ਪ੍ਰਸਿੱਧੀ ਦੇ ਵਿੱਚ ਘਾਟ ਨਹੀਂ ਆਈ। ਅਗਰ ਥੋੜੀ ਬਹੁਤੀ ਐਂਟੀ ਇਨਕੰਬੈਂਸੀ ਆਈ ਹੈ, ਜਿਹੜੀ ਹਰ ਕਿਸੇ ਲੀਡਰ ਦੀ ਆਉਂਦੀ ਹੈ, ਅਗਰ ਥੋੜੀ ਬਹੁਤੀ ਐਂਟੀ ਇਨਕੰਬੈਂਸੀ ਆਈ ਹੈ ਤੇ ਲੋਕ ਨਵੇਂ ਵੀ ਨਾਲ ਜੁੜਦੇ ਨੇ। ਜਿਨ੍ਹਾਂ ਨੇ ਪਹਿਲਾਂ ਭਗਵੰਤ ਮਾਨ ਨੂੰ ਵੋਟ ਨਹੀਂ ਪਾਈ, ਉਹਨਾਂ ਚੋਂ ਕਈ ਹੁਣ ਭਗਵੰਤ ਮਾਨ ਨਾਲ ਜਾ ਸਕਦੇ ਨੇ। ਸੋ ਸਤਾਈ ਤੋਂ ਪਹਿਲਾਂ ਮੈਂ ਜਾਖੜ ਦੀ ਔਰ ਨਵਜੋਤ ਸਿੰਘ ਸਿੱਧੂ ਦੀ ਗੱਲ ਤਾਂ ਕੀਤੀ ਹੈ ਕਿ ਦੋਵਾਂ ਨਾਲ ਜੋ ਕੁਝ ਵਾਪਰਿਆ, ਕਿਤੇ ਨਾ ਕਿਤੇ ਉਹ ਸਿਆਸੀ ਬੇਇਨਸਾਫੀ ਅਸੀਂ ਕਹਿ ਸਕਦੇ ਹਾਂ, ਪਰ ਸਿਆਸਤ 'ਚ ਸਬਰ ਬਹੁਤ ਵੱਡੀ ਗੱਲ ਹੈ। ਭਗਵੰਤ ਮਾਨ ਨੇ ਸਬਰ ਰੱਖਿਆ ਸੀ ਜਦੋਂ ਮੁੱਖ ਮੰਤਰੀ ਦਾ ਚਿਹਰਾ ਨਹੀਂ ਭਗਵੰਤ ਮਾਨ ਨੂੰ ਐਲਾਨਿਆ ਜਾ ਰਿਹਾ ਸੀ, ਤੇ ਭਗਵੰਤ ਮਾਨ ਨੇ ਵੀ ਸਬਰ ਰੱਖਿਆ, ਪਰ ਅਖੀਰ 'ਚ ਸਮਝ ਆਈ ਆਮ ਆਦਮੀ ਪਾਰਟੀ ਨੂੰ ਕਿ ਭਗਵੰਤ ਮਾਨ ਬਿਨਾਂ ਗੁਜ਼ਾਰਾ ਨਹੀਂ। ਪਰ ਹੁਣ ਵੀ ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਦੇ ਨੇੜੇ ਤੇੜੇ ਵੀ ਪੰਜਾਬ 'ਚ ਕੋਈ ਉਸ ਤਰ੍ਹਾਂ ਦਾ ਕੱਦ ਖੜਾ ਨਹੀਂ ਹੋ ਸਕਿਆ। ਹੁਣ ਜਦੋਂ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਵੀ ਦੇਖਦੇ ਹਾਂ ਤੇ ਆਮ ਆਦਮੀ ਪਾਰਟੀ ਕੋਲੇ ਦੂਸਰੀਆਂ ਪਾਰਟੀਆਂ ਤੋਂ ਚਿਹਰੇ ਆ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਕਈ ਐਤਕੀ ਮੈਦਾਨ 'ਚ ਉਤਰੇ, ਮੀਤ ਹੇਅਰ ਤੋਂ ਬਿਨਾਂ ਕੋਈ ਮੰਤਰੀ ਨਹੀਂ ਜਿੱਤ ਸਕਿਆ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ, ਉਹਨਾਂ ਨੂੰ ਵੀ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ, ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਕੱਟੜ ਨੇ। ਜਿਹੜੇ ਦੂਜੀਆਂ ਪਾਰਟੀਆਂ ਚੋਂ ਆਏ ਨੇ, ਕੋਈ ਕਾਂਗਰਸ 'ਚ ਆ ਗਿਆ, ਕੋਈ ਅਕਾਲੀ ਦਲ ਚੋਂ, ਉਹਨਾਂ ਦੀ ਕੋਈ ਗਰੰਟੀ ਨਹੀਂ ਕਿ ਸਤਾਈ ਵੇਲੇ ਉਹ ਕਿੱਥੇ ਖੜਨਗੇ, ਕਿਉਂਕਿ ਉਹਨਾਂ ਨੇ ਇਹ ਵੀ ਹੋ ਸਕਦਾ ਉਹਨਾਂ ਚੋਂ ਕਈ ਵਹਾਅ ਦੇਖਣ ਕਿ ਸਤਾਈ ਤੋਂ ਪਹਿਲਾਂ ਭਾਈ ਵਹਾਅ ਕਿਸ ਪਾਸੇ ਦਾ, ਉਸ ਪਾਸੇ ਰੁੜ ਜਾਈਏ, ਕਿਉਂਕਿ ਲੀਡਰਾਂ ਦਾ ਕੁਝ ਵੀ ਤੈਅ ਨਹੀਂ ਕਹਿ ਸਕਦੇ। ਪਰ ਭਗਵੰਤ ਮਾਨ ਸਤਾਈ ਤੋਂ ਪਹਿਲਾਂ ਇੱਕ ਪਾਸੇ ਖੜਾ ਹੈ। ਹੁਣ ਦੂਜੇ ਪਾਸੇ ਅਗਰ ਨਵਜੋਤ ਸਿੰਘ ਸਿੱਧੂ ਔਰ ਸੁਨੀਲ ਜਾਖੜ ਦੀ ਸਰਗਰਮੀ ਘਟਦੀ ਹੈ, ਉਹਦਾ ਸਿੱਧਾ ਫਾਇਦਾ ਭਗਵੰਤ ਮਾਨ ਨੂੰ ਮਿਲਣਾ ਤੈਅ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਕੋਲੇ ਵੀ ਪੰਜਾਬ ਲਈ ਏਜੰਡਾ ਹੈ ਔਰ ਸੁਨੀਲ ਜਾਖੜ ਨੂੰ ਅਗਰ BJP ਅੱਗੇ ਕਰਦੀ ਹੈ ਤੇ BJP 'ਚ ਭਰੋਸਾ ਵੱਧ ਸਕਦਾ ਸਤਾਈ ਤੋਂ ਪਹਿਲਾਂ। ਪਰ ਇਹ BJP ਦਾ ਮਾਮਲਾ, ਜਿਵੇਂ ਕਾਂਗਰਸ ਦਾ ਮਾਮਲਾ ਕਿ ਕੀ ਉਹਨਾਂ ਨੇ ਸਿੱਧੂ ਦੇ ਏਜੰਡੇ ਨੂੰ ਇਸ ਵਾਰ ਲਾਗੂ ਕਰਾਉਣਾ ਜਾਂ ਨਹੀਂ ਕਰਾਉਣਾ। ਸੋ ਸਥਿਤੀਆਂ ਪੰਜਾਬ ਦੀ ਸਿਆਸਤ ਦੀਆਂ ਬਹੁਤ ਅਜੀਬ ਸਥਿਤੀਆਂ ਤੱਕ ਪਹੁੰਚੀਆਂ ਨੇ ਔਰ ਤੀਹ ਤਰੀਕ ਨੂੰ ਕਈ ਨਵੀਆਂ ਸਥਿਤੀਆਂ ਸਪਸ਼ਟ ਹੋਣਗੀਆਂ। ਉਮੀਦ ਇਹ ਕਰਦੇ ਹਾਂ, ਜਿਸ ਤਰ੍ਹਾਂ BJP ਦੇ ਲੀਡਰ ਦਾਅਵਾ ਕਰਦੇ ਨੇ ਕਿ ਸੁਨੀਲ ਜਾਖੜ BJP 'ਚ ਨੇ, ਅਸਤੀਫਾ ਨਹੀਂ ਦਿੱਤਾ, ਅਗਰ ਉਹ ਵਿਜੇ ਰੂਪਾਨੀ ਉਹਨਾਂ ਦੇ ਨਾਲ ਮੀਟਿੰਗ 'ਚ ਬੈਠੇ ਹੋਏ ਤੇ ਫਿਰ BJP ਦੇ ਲਈ ਸਭ ਚੰਗਾ, ਨਹੀਂ ਤਾਂ ਤੀਹ ਤਰੀਕ ਤੋਂ ਬਾਅਦ ਜਿਹੜਾ ਇੱਕ ਤਰੀਕ ਦਾ ਜਾਂ ਇਕੱਤੀ ਤਰੀਕ ਦਾ ਜਿਹੜਾ ਖਬਰ ਪੜਤਾਲ ਹੋਏਗਾ, ਉਹਦੇ ਵਿੱਚ ਨਵੇਂ ਸਿਰੇ ਤੋਂ ਕੱਪੜ ਛਾਣ ਕਰਾਂਗੇ ਕਿ ਹੁਣ BJP ਦਾ ਬਣੂਗੀ।
ਡੱਲਾ ਜੀ, ਹੁਣ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਉੱਤੇ ਵੀ ਕਰ ਲਈਏ, ਕਿਉਂਕਿ ਕੁਝ ਵਿਰੋਧੀ ਲੀਡਰਾਂ ਵੱਲੋਂ ਜੋ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਦੇ ਉੱਪਰ ਕਈ ਤਰ੍ਹਾਂ ਦੇ ਕਿਆਸ ਬੁਣੇ ਜਾ ਰਹੇ ਨੇ। ਭਗਵੰਤ ਮਾਨ ਦੀ ਸਿਹਤ ਦੇ ਦੇ ਮਾਮਲੇ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਅੰਦਰਲੇ ਆਖਿਰ ਸੱਚ ਕੀ ਨੇ, ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਕਦੋਂ ਹੋਣੀ ਹੈ, ਸਿਹਤ ਦੇ ਉੱਪਰ ਪੂਰੀ ਜਾਣਕਾਰੀ ਜੋ ਵੀ ਅਪਡੇਟ ਤੁਹਾਡੇ ਕੋਲ ਮੌਜੂਦ ਹੋਵੇ ਜ਼ਰੂਰ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਔਰ ਆਰਾਮ ਅਧੀਨ ਨੇ। ਇਲਾਜ ਇਸ ਕਰਕੇ ਕਿਉਂਕਿ ਜੋ ਮੇਰੀ ਜਾਣਕਾਰੀ ਹੈ, ਬਲੱਡ ਪ੍ਰੈਸ਼ਰ ਘੱਟ ਵੱਧ ਰਿਹਾ ਹੈ ਔਰ ਕਈ ਵਾਰੀ ਇਹ ਥਕਾਵਟ ਕਰਕੇ, ਤਣਾਅ ਕਰਕੇ ਹਾਈਪਰਟੈਂਸ਼ਨ ਕਹਿ ਦਿੰਦੇ ਹਾਂ ਅਸੀਂ। ਲਗਾਤਾਰ ਮੁੱਖ ਮੰਤਰੀ ਸਰਗਰਮ ਰਹੇ ਨੇ, ਹਰਿਆਣੇ ਦੀਆਂ ਚੋਣਾਂ, ਪੰਜਾਬ ਦੇ ਵਿੱਚ ਝੋਨੇ ਨੂੰ ਲੈ ਕੇ ਮੀਟਿੰਗਾਂ, ਸੋ ਕਦੀ ਮੁੱਖ ਮੰਤਰੀ ਪੰਜਾਬ, ਕਦੇ ਦਿੱਲੀ, ਕਦੇ ਹਰਿਆਣਾ। arvind kejariwal ਦੀ ਰਿਹਾਈ ਦੇ ਦਿਨਾਂ 'ਚ ਵੀ ਬਹੁਤ ਰੁੱਝੇ ਰਹੇ। ਪਰ ਮੈਂ ਕੱਲ ਮੀਡੀਆ ਦੇ ਵਿੱਚ ਫਿਰ ਇੱਕ ਵਾਰ ਵੇਖਿਆ, ਜਿਵੇਂ ਸੁਨੀਲ ਜਾਖੜ ਤੇ ਮੀਡੀਆ ਨੇ ਖੂਬ ਰੌਲਾ ਪਾਇਆ ਕਿ ਅਸਤੀਫਾ ਦੇ ਗਿਆ ਜਾਖੜ, ਅਸਤੀਫਾ ਦੇ ਗਿਆ, ਉਸੇ ਤਰ੍ਹਾਂ ਭਗਵੰਤ ਮਾਨ ਦੀ ਸਿਹਤ ਤੇ ਵਿਰੋਧੀ ਲੀਡਰਾਂ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਮੀਡੀਆ ਦੇ ਇੱਕ ਵੱਡੇ ਹਿੱਸੇ ਨੇ ਖੂਬ ਰੌਲਾ ਪਾਇਆ ਕੱਲ। ਕਈ ਤਾਂ ਮੈਂ ਦੇਖਿਆ ਬੜੇ ਮੰਨੇ ਪ੍ਰਮੰਨੇ ਪੱਤਰਕਾਰ ਸੀ, ਐਕਟਿੰਗ ਮੁੱਖ ਮੰਤਰੀ ਲਾਉਣ ਤੱਕ ਪਹੁੰਚ ਗਏ ਪੰਜਾਬ 'ਚ ਵੀ ਭਾਈ ਹੁਣ ਤਾਂ ਇਹ ਵੀ ਵਿਚਾਰ ਹੋ ਸਕਦਾ ਕਿ ਐਕਟਿੰਗ ਮੁੱਖ ਮੰਤਰੀ ਲਾ ਦਿਓ ਅਗਰ ਮੁੱਖ ਮੰਤਰੀ ਦੀ ਸਿਹਤ ਖਰਾਬ ਹੋ ਗਈ। ਇੱਥੋਂ ਤੱਕ ਕਈਆਂ ਨੇ ਕਿਹਾ ਇਹ ਆਮ ਆਦਮੀ ਪਾਰਟੀ ਦੀ ਰਣਨੀਤੀ ਵੀ ਹੋ ਸਕਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਖਰਾਬ ਹੈ, ਕਿਉਂ ਨਾ ਇਸੇ ਬਹਾਨੇ ਕਿਸੇ ਹੋਰ ਨੂੰ ਪ੍ਰਬੰਧ ਦੇ ਦਈਏ। ਸੋ ਕਈ ਤਰ੍ਹਾਂ ਦੇ ਕੱਲ੍ਹ ਸਿਆਸੀ ਰੌਲੇ ਮੀਡੀਆ ਦੇ ਵਿੱਚ ਵੀ ਪਏ ਰਹੇ। ਸੋ ਪਰ ਜਿੱਥੋਂ ਤੱਕ ਜਾਣਕਾਰੀ ਹੈ, ਭਗਵੰਤ ਮਾਨ ਦੀ ਸਿਹਤ ਬਿਲਕੁਲ ਠੀਕ ਹੈ। ਜਿਸ ਤਰ੍ਹਾਂ ਦੇ ਡਰ ਕਈ ਲੀਡਰਾਂ ਨੇ ਬਣਾਏ, ਡਾਕਟਰਾਂ ਨੇ ਉਸ ਤਰ੍ਹਾਂ ਦੀ ਕਿਸੇ ਗੱਲ ਦੀ ਹਾਮੀ ਨਹੀਂ ਭਰੀ। ਸੋ ਸਧਾਰਨ ਬੀਪੀ ਦਾ ਘਟਣਾ ਵਧਣਾ ਔਰ ਕਿਤੇ ਨਾ ਕਿਤੇ ਇਹਦਾ ਸਿੱਧਾ ਸੰਬੰਧ ਬੇਆਰਾਮੀ ਕਰਕੇ ਹੈ। ਕੋਵਿਡ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਸ ਤਰੀਕੇ ਦੀਆਂ ਸਮੱਸਿਆਵਾਂ ਆਈਆਂ ਨੇ ਜਿਨ੍ਹਾਂ ਨੇ ਜ਼ਿਆਦਾ ਆਰਾਮ ਨਹੀਂ ਕੀਤਾ। ਸੋ ਬਤੌਰ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਵੀ ਆਰਾਮ ਕਰਨ ਦਾ ਸਮਾਂ ਜ਼ਿਆਦਾ ਨਹੀਂ ਹੈ। ਸੋ ਬੜਾ ਜ਼ਰੂਰੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਟਾਈਮ ਸਿਰ ਸੋਇਆ ਕਰਨ, ਟਾਈਮ ਸਿਰ ਜਾਗਿਆ ਕਰਨ। ਅਗਰ ਕੋਈ ਉਹਨਾਂ ਦਾ ਸਮਰਥਕ, ਉਹਨਾਂ ਦਾ ਕੋਈ ਦੋਸਤ ਮਿੱਤਰ ਸਾਡਾ ਇਹ ਪ੍ਰੋਗਰਾਮ ਸੁਣਦਾ ਹੈ ਤੇ ਜ਼ਰੂਰ ਉਹ ਮੁੱਖ ਮੰਤਰੀ ਨੂੰ ਇਹ ਸਲਾਹ ਭੇਜਣ ਕਿ ਉਹ ਮੁਕੰਮਲ ਆਰਾਮ ਕਰਿਆ ਕਰਨ। ਨੀਂਦ ਚੰਗੀ ਤਰ੍ਹਾਂ ਨਾਲ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜਿਹੜੀਆਂ ਗੱਲਾਂ ਆਈਆਂ ਨੇ ਮੈਡੀਕਲ ਸੂਤਰਾਂ ਦੇ ਹਵਾਲੇ ਨਾਲ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਦੇਖੀ ਗਈ, ਕੋਈ ਚਿੰਤਾ ਵਾਲੀ ਖਤਰੇ ਵਾਲੀ ਗੱਲ ਨਹੀਂ ਹੈ। ਔਰ ਪਤਾ ਲੱਗਿਆ ਹੈ ਕਿ ਡਾਕਟਰਾਂ ਨੇ ਸਿਰਫ ਆਰਾਮ ਕਰਨ ਦੀ ਸਲਾਹ ਦਿੱਤੀ ਹੈ ਕਿ ਇੱਕ ਦੋ ਦਿਨ ਆਰਾਮ ਕਰਨ ਦੇ ਨਾਲ, ਸਧਾਰਨ ਦਵਾਈ ਦੇ ਨਾਲ ਹੀ ਬੀਪੀ ਹੈ ਜਿਹੜਾ, ਜਿਵੇਂ ਹਰ ਵਿਅਕਤੀ ਦਾ ਬੀਪੀ ਕੰਟਰੋਲ ਹੁੰਦਾ, ਮੇਰਾ ਵੀ ਬੀਪੀ ਕੋਵਿਡ ਤੋਂ ਬਾਅਦ ਜ਼ਿਆਦਾ ਵਧਣ ਲੱਗਿਆ ਸੀ, ਕਾਫੀ ਵੱਧ ਜਾਂਦਾ ਸੀ। ਸੋ ਮੈਂ ਵੀ ਵੀਹ ਪੱਚੀ ਮਿੰਟ ਘੱਟੋ ਘੱਟ ਹਰ ਰੋਜ਼ ਜਿਹੜੀ ਜਿਹਨੂੰ ਆਪਾਂ ਵਾਕ ਕਹਿ ਦਿੰਦੇ ਹਾਂ, ਪੈਦਲ ਤੁਰਨਾ, ਹੁਣ ਵੀਹ ਪੱਚੀ ਤੀਹ ਮਿੰਟ ਮੈਂ ਵੀ ਪੈਦਲ ਤੁਰਦਾ ਤੇ ਸਧਾਰਨ ਤੌਰ ਤੇ ਮੇਰਾ ਬੀਪੀ ਆ ਗਿਆ ਸਧਾਰਨ ਅੱਸੀ ਬਿਆਸੀ ਤੇ ਇੱਕ ਸੌ ਪੱਚੀ ਤੀਹ, ਬਸ ਇਹਦੇ ਆਲੇ ਦੁਆਲੇ ਹੀ ਰਹਿੰਦਾ। ਸੋ ਇਸ ਕਰਕੇ ਜ਼ਰੂਰੀ ਇਹ ਹੈ ਕਿ ਵੀਹ ਪੱਚੀ ਤੀਹ ਮਿੰਟ ਅਸੀਂ ਪੈਦਲ ਜ਼ਰੂਰ ਤੁਰੀਏ। ਸੋ ਪੈਦਲ ਤੁਰਨ ਦੇ ਨਾਲ ਸਭ ਤੋਂ ਵੱਧ ਕੰਟਰੋਲ ਬੀਪੀ ਤੇ ਰਹਿੰਦਾ। ਔਰ ਅਗਰ ਡਾਕਟਰ ਕੋਈ ਦੋ ਗ੍ਰਾਮ, ਪੰਜ ਗ੍ਰਾਮ, ਪੰਜ ਮਿਲੀਗ੍ਰਾਮ, ਅਗਰ ਕੋਈ ਡਾਕਟਰ ਦੋ ਮਿਲੀਗ੍ਰਾਮ, ਪੰਜ ਮਿਲੀਗ੍ਰਾਮ ਦੀ ਗੋਲੀ ਵੀ ਕਿਸੇ ਨੂੰ ਲਾਉਂਦਾ ਕਿ ਉਹਦਾ ਮੈਨੂੰ ਲੱਗਦਾ ਕੋਈ ਬਹੁਤਾ ਚਿੰਤਾ ਵਾਲੀ ਗੱਲ ਨਹੀਂ। ਇਹਦੇ ਨਾਲ ਅਗਰ ਥੋੜ੍ਹਾ ਬਹੁਤਾ ਪੈਦਲ ਤੁਰਿਆ ਜਾਵੇ ਤੇ ਬੀਪੀ ਕੰਟਰੋਲ ਹੋ ਜਾਂਦਾ। ਉਹਨਾਂ ਲੋਕਾਂ ਲਈ ਦਿੱਕਤ ਹੈ ਜਿਹੜੇ ਤਲਿਆ ਜ਼ਿਆਦਾ ਖਾਂਦੇ ਨੇ, ਬਾਹਰਲਾ ਜ਼ਿਆਦਾ ਖਾਂਦੇ ਨੇ, ਨਮਕ ਵਾਲਾ ਜ਼ਿਆਦਾ ਖਾਂਦੇ ਨੇ, ਅਗਰ ਬੀਪੀ ਹਾਈ ਰਹਿੰਦਾ ਤਾਂ ਉਹਦੇ ਤੋਂ ਬਚੋ। ਸਾਦਾ ਭੋਜਨ, ਸਾਦਾ ਭੋਜਨ ਔਰ ਅੱਧੇ ਕੁ ਘੰਟੇ ਦੀ ਪੈਦਲ ਤੋਰ ਇਹਦੇ ਨਾਲ ਬੀਪੀ ਕੰਟਰੋਲ ਹੋ ਜਾਂਦਾ। ਸੋ ਮੁੱਖ ਮੰਤਰੀ ਦੇ ਲਈ ਇਹ ਜ਼ਰੂਰੀ ਹੈ ਕਿ ਉਹ ਵੀ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਘੱਟੋ ਘੱਟ ਅੱਧਾ ਘੰਟਾ ਪੈਦਲ ਤੋਰ ਦੇ ਲਈ, ਵਾਕ ਦੇ ਲਈ ਜ਼ਰੂਰ ਕੱਢਣ ਡੈਡੀਕੇਟਡ ਤੌਰ ਤੇ। ਉਂਝ ਤਾਂ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਅਜਿਹਾ ਮੁੱਖ ਮੰਤਰੀ ਹੈ, ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੀ ਜ਼ਿਆਦਾ ਤੁਰਦਾ ਹੈ ਮੁੱਖ ਮੰਤਰੀ। ਸੋ ਰੋਜ਼ ਮੁੱਖ ਮੰਤਰੀ ਕਿਤੇ ਨਾ ਕਿਤੇ ਸਾਨੂੰ ਫੀਲਡ 'ਚ ਦਿਖਦੇ ਨੇ। ਕੈਪਟਨ ਅਮਰਿੰਦਰ ਦਾ ਤਾਂ ਨਹੀਂ ਮੈਨੂੰ ਪਤਾ ਕਿ ਉਹਨਾਂ ਦਾ ਬੀਪੀ ਘਟਦਾ ਵੱਧਦਾ ਤਾਂ ਨਹੀਂ ਸੀ, ਕਿਤੇ ਖਬਰਾਂ ਆਉਂਦੀਆਂ ਸੀ, ਪਰ ਕੈਪਟਨ ਅਮਰਿੰਦਰ ਸਾਨੂੰ ਕਦੀ ਉਸ ਤਰ੍ਹਾਂ ਨਾਲ ਫੀਲਡ 'ਚ, ਗਰਾਊਂਡ 'ਚ ਨਹੀਂ ਦਿਖੇ ਜਿਵੇਂ ਭਗਵੰਤ ਮਾਨ ਨੇ। ਸੋ Jalandhar ਵਾਲੀ ਚੋਣ ਵੀ ਭਗਵੰਤ ਮਾਨ ਨੇ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਈ ਹੈ। ਸੋ ਕੁੱਲ ਮਿਲਾ ਕੇ ਭਗਵੰਤ ਮਾਨ ਦੀ ਸਿਹਤ ਤੇ ਸਿਆਸੀ ਰੌਲੇ ਜ਼ਿਆਦਾ ਪਏ ਨੇ, ਓਡੀ ਗੱਲ ਨਹੀਂ ਸੀ ਜਿੱਡੀ ਬਣਾ ਦਿੱਤੀ ਗਈ। ਫਿਰ ਵੀ ਕਈਆਂ ਨੇ ਬੜੀ ਚਿੰਤਾ ਪ੍ਰਗਟ ਕੀਤੀ ਭਗਵੰਤ ਮਾਨ ਦੀ ਸਿਹਤ ਤੇ। bikram majithia, ਪ੍ਰਤਾਪ ਬਾਜਵਾ ਬੜੇ ਚਿੰਤਤ ਹੋ ਗਏ ਸੀ, ਪਰ ਹੁਣ ਮੈਨੂੰ ਲੱਗਦਾ ਉਹ ਉਹਨਾਂ ਨੂੰ ਸੰਤੁਸ਼ਟੀ ਮਿਲੀ ਹੋਣੀ ਹੈ, ਕਿਉਂਕਿ ਇੱਕ ਦੋ ਦਿਨ ਆਰਾਮ ਤੋਂ ਬਾਅਦ ਭਗਵੰਤ ਮਾਨ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲਣੀ ਹੈ। ਔਰ ਸਿਰਫ ਆਰਾਮ ਕਰਨ ਦੇ ਲਈ ਜੋ ਪਤਾ ਲੱਗਿਆ ਕਿ ਉਹਨਾਂ ਨੂੰ ਹਸਪਤਾਲ 'ਚ ਰੱਖਿਆ ਗਿਆ, ਕਿਉਂਕਿ ਅਗਰ ਮੁੱਖ ਮੰਤਰੀ ਨੂੰ ਇੱਕ ਦੋ ਦਿਨ ਆਰਾਮ ਕੀਤੇ ਬਿਨਾਂ ਮੁੱਖ ਮੰਤਰੀ ਦੀ ਕੋਠੀ ਜਾਣ ਦਿੰਦੇ ਤੇ ਕੋਈ ਪਤਾ ਨਹੀਂ ਸ਼ਾਮ ਨੂੰ ਮੁੱਖ ਮੰਤਰੀ ਫੇਰ ਕਿਤੇ ਮੰਚ ਤੇ ਭਾਸ਼ਣ ਦਿੰਦੇ ਨਜ਼ਰ ਆਉਂਦੇ। ਸੋ ਆਰਾਮ ਬੜਾ ਜ਼ਰੂਰੀ ਹੈ, ਭਾਵੇਂ ਮੁੱਖ ਮੰਤਰੀ ਹੈ ਭਾਵੇਂ ਕੋਈ ਸਧਾਰਨ ਵਿਅਕਤੀ ਹੈ। ਸੋ ਮੁੱਖ ਮੰਤਰੀ ਦੇ ਜਿਹੜੇ ਜਿਹੜੀ ਜਿਹੜੇ ਦਾਖਲ ਹੋਏ ਨੇ ਮੁੱਖ ਮੰਤਰੀ, ਉਹਦੇ ਨਾਲ ਆਮ ਲੋਕਾਂ ਦੇ ਵਿੱਚ ਵੀ ਇਹ ਸੁਨੇਹਾ ਚਲਿਆ ਜਾਊ ਵੀ ਭਾਈ ਅੱਧਾ ਘੰਟਾ ਪੈਦਲ ਤੋਰ, ਆਰਾਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨੀਂਦ ਮੁਕੰਮਲ ਲੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਪਾਸੇ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਹੈ। ਇਹ ਅਪਡੇਟ ਭਾਵੇਂ ਬਹੁਤ ਸਧਾਰਨ ਹੈ ਸਿਹਤ ਦਾ, ਭਾਵੇਂ ਕੁਝ ਲੋਕ ਕਹਿ ਸਕਦੇ ਨੇ ਵੀ ਇਹਦੇ 'ਚ ਖਬਰ ਕਿੱਥੇ ਹੈ, ਪਰ ਇਹਦੇ 'ਚ ਹੀ ਜ਼ਿੰਦਗੀ ਹੈ ਤੇ ਇਹਦੇ 'ਚ ਹੀ ਖਬਰ ਹੈ ਕਿ ਅਸੀਂ ਭਾਵੇਂ ਮੁੱਖ ਮੰਤਰੀ ਹੋਈਏ ਤੇ ਭਾਵੇਂ ਸਧਾਰਨ ਵਿਅਕਤੀ, ਸੋ ਅਸੀਂ ਜਿੰਨੇ ਮਰਜ਼ੀ ਰੁੱਝੇ ਹੋਈਏ ਆਪਣੇ ਲਈ ਵਕਤ ਕੱਢੀਏ। ਸੋ ਮੁੱਖ ਮੰਤਰੀ ਨੂੰ ਵੀ ਆਪਣੇ ਲਈ ਵਕਤ ਕੱਢਣਾ ਚਾਹੀਦਾ। ਸੋ ਚੌਵੀ ਘੰਟੇ ਦੇ ਵਿੱਚੋਂ ਘੱਟੋ ਘੱਟ ਅੱਧਾ ਘੰਟਾ ਮੁੱਖ ਮੰਤਰੀ ਆਪਣੇ ਲਈ ਰੱਖਣ, ਕੁਝ ਸਮਾਂ ਸੌਣ ਤੇ ਬਾਕੀ ਉਹ ਪੰਜਾਬ ਨੂੰ ਦੇਣ, ਉਹੀ ਹਰ ਵਿਅਕਤੀ ਨੂੰ ਕਰਨਾ ਚਾਹੀਦਾ।
ਡੱਲਾ ਜੀ, ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ, ਇਸ ਦੇ ਉੱਪਰ ਜਿਹੜਾ ਵਿਵਾਦ ਹੈ, ਉਸ ਦੇ ਉੱਪਰ ਜਿਹੜੇ ਇੱਕ ਸੌ ਵੀਹ ਕੱਟ ਲਗਾਏ ਜਾਣ ਦੀ ਗੱਲ ਕਹੀ ਜਾ ਰਹੀ ਹੈ, ਇਹ ਜਿਹੜਾ ਵਿਵਾਦ ਹੈ ਵੱਧਦਾ ਹੀ ਜਾ ਰਿਹਾ ਹੈ। ਜਥੇਦਾਰ ਰਘਬੀਰ ਸਿੰਘ ਦਾ ਵੀ ਇਸ ਦੇ ਉੱਪਰ ਜੋ ਹੈ ਇਸ ਸਾਰੇ ਮਸਲੇ ਦੇ ਉੱਪਰ ਤਾਜ਼ਾ ਬਿਆਨ ਵੀ ਆਇਆ। ਪੂਰੀ ਫਿਲਮ ਦੀ ਆਖਿਰ ਇਹ ਕੰਟਰੋਵਰਸੀ ਚੱਲ ਕੀ ਰਹੀ ਹੈ, ਪੂਰਾ ਇਸ ਦੇ ਉੱਪਰ ਜਾਣਕਾਰੀ ਜੋ ਹੈ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ। ਤੇ ਜਿਹੜਾ ਹੁਣ ਜਥੇਦਾਰ ਸਾਹਿਬ ਦਾ ਇਹ ਬਿਆਨ ਆਇਆ ਹੈ, ਇਹ ਇਸ ਬਿਆਨ ਦੇ ਜ਼ਰੀਏ ਉਹਨਾਂ ਨੇ ਕੀ ਕਿਹਾ ਹੈ, ਇਹ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਪੰਜਾਬ ਪਚਾਨਵੇਂ, ਦਿਲਜੀਤ ਦੋਸਾਂਝ ਇਸ ਫਿਲਮ ਦੇ ਹੀਰੋ ਨੇ ਪੰਜਾਬ ਪਚਾਨਵੇਂ ਦੇ, ਔਰ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਭੂਮਿਕਾ ਨਿਭਾ ਰਹੇ ਨੇ। ਜਸਵੰਤ ਸਿੰਘ ਖਾਲੜਾ ਨੇ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਪਚਾਨਵੇਂ ਤੱਕ ਅਣਪਛਾਤੀਆਂ ਲਾਸ਼ਾਂ ਲੱਭੀਆਂ, ਸੰਸਕਾਰ ਵੀ ਕਰਾਏ, ਸੂਚੀਆਂ ਲੱਭੀਆਂ ਲਾਪਤਾ ਸਿੱਖਾਂ ਦੀਆਂ। ਪੱਚੀ ਹਜ਼ਾਰ ਦੇ ਕਰੀਬ ਸਿੱਖਾਂ ਦੇ ਮਾਮਲੇ ਉਹਨਾਂ ਨੇ ਉਜਾਗਰ ਕੀਤੇ। ਬਾਅਦ ਦੇ ਵਿੱਚ ਉਹਨਾਂ ਨੂੰ ਚੱਕ ਲਿਆ ਗਿਆ, ਤਸ਼ੱਦਦ ਹੋਈ, ਲਵਾਰਿਸ ਲਾਸ਼ ਮਿਲੀ। ਬਾਅਦ ਦੇ ਵਿੱਚ ਕਤਲ ਦੀਆਂ ਗੱਲਾਂ ਸਾਹਮਣੇ ਆਈਆਂ, ਸਜ਼ਾ ਵੀ ਕੁਝ ਲੋਕਾਂ ਨੂੰ ਹੋਈ, ਪਰ ਅੱਜ ਤੱਕ ਮੁਕੰਮਲ ਇਨਸਾਫ ਨਹੀਂ। ਹੁਣ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਇੱਕ ਚਾਨਣ ਮੁਨਾਰੇ ਦੇ ਤੌਰ ਤੇ ਕੰਮ ਕਰਦੀ ਹੈ, ਕਿਉਂਕਿ ਉਹਨਾਂ ਨੂੰ ਇੱਕ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦੇ ਰਾਖੇ ਦੇ ਤੌਰ ਤੇ ਦੇਖਿਆ ਜਾਂਦਾ ਹੈ। ਇਹ ਵੀ ਗੱਲ ਹੈ, ਭਾਵੇਂ ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਤਾਂ ਜਿਤਾਤਾ ਇਸ ਵਾਰ, ਪਰ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਨਹੀਂ ਜਿਤਾਇਆ। ਜਦੋਂ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਵੱਲੋਂ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਉੱਨੀ ਦੇ ਵਿੱਚ ਚੋਣ ਲੜੇ ਸੀ ਬੀਬੀ ਖਾਲੜਾ, ਉਹਨਾਂ ਨੂੰ ਨਹੀਂ ਜਿਤਾਇਆ। ਪਰ ਹੁਣ ਜਸਵੰਤ ਸਿੰਘ ਖਾਲੜਾ ਦੀ ਜਦੋਂ ਫਿਲਮ ਦੀ ਗੱਲ ਆਈ ਤੇ ਇੱਕ ਸੌ ਵੀਹ ਕੱਟਾਂ ਤੱਕ ਗੱਲ ਪਹੁੰਚ ਗਈ, ਕਹਿੰਦੇ ਪਚਾਸੀ ਤੋਂ ਸ਼ੁਰੂ ਹੋਈ ਸੀ। ਔਰ ਜਦੋਂ ਗੱਲ ਐਮਰਜੈਂਸੀ ਫਿਲਮ ਦੀ ਆਈ, ਬਹੁਤ ਵਿਰੋਧ ਕੀਤਾ ਸਿੱਖ ਭਾਈਚਾਰੇ ਦੇ ਲੋਕਾਂ ਨੇ ਕਿ ਇਹ ਫਿਲਮ ਨਹੀਂ ਰਿਲੀਜ਼ ਹੋਣੀ ਚਾਹੀਦੀ ਪੰਜਾਬ 'ਚ। ਕਹਿੰਦੇ ਕੁਝ ਕੱਟ ਲੱਗੇ ਤੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਨੂੰ ਹਜੇ ਤੱਕ ਕਹਿੰਦੇ ਮਨਜ਼ੂਰੀ ਨਹੀਂ ਮਿਲ ਰਹੀ। ਹੁਣ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਇਹਦੇ ਤੇ ਵੱਡਾ ਬਿਆਨ ਆਇਆ। ਉਹ ਕਹਿੰਦੇ ਇਹ ਭੇਦਭਾਵ, ਫਿਲਮ ਨੂੰ ਮਨਜ਼ੂਰੀ ਨਾ ਮਿਲਣੀ, ਜਸਵੰਤ ਸਿੰਘ ਖਾਲੜਾ ਪੰਜਾਬ ਦੀ ਹਕੀਕਤ ਹੈ, ਉਸ ਕਰੈਕਟਰ ਤੇ ਫਿਲਮ ਹੈ ਜਿਸ ਕਰੈਕਟਰ ਨੇ ਪੰਜਾਬ 'ਚ ਮਨੁੱਖੀ ਅਧਿਕਾਰਾਂ ਦਾ ਘਾਣ ਹੋਣ ਤੋਂ ਬਚਾਇਆ ਤੇ ਜਿਹੜਾ ਘਾਣ ਹੋਇਆ ਉਹਦਾ ਇੰਕਸ਼ਾਫ ਕੀਤਾ। ਸੋ ਇੱਕ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਕਿਹਾ ਕਿ ਇਹ ਸਿੱਖਾਂ ਨਾਲ ਬੇਇਨਸਾਫੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਹਿੰਦੇ ਇਹ ਨਿਸ਼ਚਿਤ ਤੌਰ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਪੰਜਾਬ ਦੇ ਇਸ ਇਤਿਹਾਸ ਨੂੰ ਲੁਕਾਉਣਾ ਚਾਹੁੰਦੀਆਂ ਨੇ। ਸੋ ਫਿਲਮ ਪੰਜਾਬ ਪਚਾਨਵੇਂ ਖੂਬ ਸੁਰਖੀਆਂ 'ਚ ਹੈ। ਦਲਜੀਤ ਸਿੰਘ ਦੋਸਾਂਝ, ਜਿਹਨੇ ਚੁਰਾਸੀ ਤੇ ਵੀ ਫਿਲਮ ਬਣਾਈ, ਮੰਨਿਆ ਪਰਮੰਨਿਆ ਕਲਾਕਾਰ ਹੈ। ਸੋ ਆਉਂਦੇ ਦਿਨਾਂ 'ਚ ਧਾਰਮਿਕ ਪੱਖੋਂ, ਸਮਾਜਿਕ ਪੱਖੋਂ ਔਰ ਸਿਆਸੀ ਪੱਖੋਂ ਇਸ ਫਿਲਮ ਦੇ ਉੱਤੇ ਖੂਬ ਚਰਚਾ ਹੋਏਗੀ ਆਉਂਦੇ ਦਿਨਾਂ ਦੇ ਵਿੱਚ। ਔਰ ਜਦੋਂ ਇਹ ਫਿਲਮ ਰਿਲੀਜ਼ ਹੋਏਗੀ, ਸੋ ਜ਼ਰੂਰ ਦੇਖਣੀ ਚਾਹੀਦੀ ਹੈ, ਮੈਂ ਵੀ ਦੇਖਾਂਗਾ ਜ਼ਰੂਰ। ਪੰਜਾਬ ਦੇ ਇਤਿਹਾਸ ਨੂੰ ਹੋਰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ ਜਿੱਥੋਂ ਜਿੱਥੋਂ ਪਤਾ ਲੱਗੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਸਮੇਂ-ਸਮੇਂ ਤੇ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡੇ ਪੱਖ ਨੂੰ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।